ਹਿੰਦ ਦੀ ਚਾਦਰ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੇ 350 ਸ਼ਹੀਦੀ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਜੋ ਗੁਰਦਾਸਪੁਰ ਤੋਂ ਸ਼ੁਰੂ ਹੋਇਆ, ਅੱਜ ਜਲੰਧਰ ਪਹੁੰਚਿਆ, ਜਿੱਥੇ ਕਿ ਸਿੱਖ ਸੰਗਤਾਂ ਵੱਲੋਂ ਇਸ ਨਗਰ ਕੀਰਤਨ ਦਾ ਭਰਵਾਂ ਸਵਾਗਤ ਕੀਤਾ ਗਿਆ। ਇਸ ਨਗਰ ਕੀਰਤਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਅਤੇ ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ ਵੀ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ ਅਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਇਸ ਨਗਰ ਕੀਰਤਨ ਨੂੰ ਲੈ ਕੇ ਹਰ ਤਰ੍ਹਾਂ ਦੇ ਪੁਖਤਾ ਪ੍ਰਬੰਧ ਕੀਤੇ ਗਏ ਹਨ।
ਗਾਰਡ ਆਫ ਆਨਰ ਤਾਂ it was a standing instruction to the ਪ੍ਰਸ਼ਾਸਨ ਕਿ ਹਰ ਜ਼ਿਲ੍ਹੇ 'ਚ ਜਿੱਥੇ ਵੀ ਗੁਰੂ ਸਾਹਿਬ ਪ੍ਰਵੇਸ਼ ਕਰਨਗੇ, ਉੱਥੇ ਜਿਹੜਾ ਗਾਰਡ ਆਫ ਆਨਰ ਦਿੱਤਾ ਜਾਏਗਾ। ਹਰ ਜ਼ਿਲ੍ਹੇ 'ਚ ਜੇ ਦਿਹਾਤੀ ਆ ਤਾਂ ਦਿਹਾਤੀ ਵਾਲੇ ਦੇਣਗੇ ਤੇ ਰੂਰਲ ਆ ਤਾਂ ਅਰਬਨ ਆ ਤਾਂ ਅਰਬਨ ਵਾਲੇ ਦੇਣਗੇ, ਕਿਉਂਕਿ ਕੋਈ ਵੀ ਜਿਹੜੀਆਂ ਫੋਰਸਸ ਆ, ਕੋਈ ਵੀ ਪ੍ਰਸ਼ਾਸਨ ਆ, ਕੋਈ ਵੀ ਸਰਕਾਰ ਆ, ਐਮਐਲਏ ਆ, ਮੰਤਰੀ ਆ, ਕੋਈ ਵੀ ਆ, ਉਹ ਗੁਰੂ ਸਾਹਿਬ ਤੋਂ ਉੱਪਰ ਨਹੀਂ ਆ। ਗੁਰੂ ਸਾਹਿਬ ਸਭ ਤੋਂ ਸੁਪਰੀਮ ਆ। ਸਾਡਾ ਸਾਰਾ ਅਦਬ, ਸਾਡਾ ਸਾਰੇ ਜਿਹੜੀ ਜ਼ਿੰਦਗੀ ਆ, ਉਹ ਗੁਰੂ ਸਾਹਿਬ ਦੇ ਚਰਨਾਂ 'ਚ ਨਿਛਾਵਰ ਆ।
ਸਰ, ਅੱਜ ਨਗਰ ਕੀਰਤਨ ਜਲੰਧਰ ਪਹੁੰਚਿਆ ਹੈਗਾ ਤੇ ਕਿਹੋ ਜਿਹਾ ਪ੍ਰਬੰਧ ਰਿਹਾ ਹੈਗਾ, ਕੀ ਕੀ
ਸ਼੍ਰੀ ਵਾਹਿਗੁਰੂ ਜੀ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਦੀ ਫਤਿਹ। ਅੱਜ ਅਸੀਂ ਬਹੁਤ ਹੀ ਭਾਗਾਂ ਵਾਲੇ ਨੇ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸ਼ਹੀਦੀ ਦਿਹਾੜਾ ਪੂਰੇ ਵਿਸ਼ਵ ਦੇ ਵਿੱਚ ਬੜੇ ਹੀ ਸ਼ਰਧਾ ਭਾਵਨਾ ਨਾਲ ਮਨਾ ਰਹੇ ਹਾਂ ਤੇ ਸਾਡੇ ਜਲੰਧਰ ਦੇ ਵਿੱਚ ਅੱਜ ਗੁਰੂ ਮਹਾਰਾਜ ਪਧਾਰੇ ਨੇ। ਬਹੁਤ ਹੀ ਸ਼ਰਧਾ ਭਾਵ ਨਾਲ ਪੂਰੀ ਸੰਗਤਾਂ ਨੇ ਜਲੰਧਰ ਦੀ, ਉਹਨਾਂ ਨੇ ਹਿੱਸਾ ਲਿਆ। ਤੁਸੀਂ ਦੇਖ ਸਕਦੇ ਹੋ, ਸਵੇਰੇ ਤੜਕੇ ਤੋਂ ਹੀ ਸਾਡੇ ਮੇਅਰ ਸਾਹਿਬ, ਸੀਨੀਅਰ ਡਿਪਟੀ ਮੇਅਰ ਸਾਹਿਬ, ਸੀਪੀ ਮੈਮ, ਸਾਰਾ ਹੀ ਸਮੁੱਚਾ ਪ੍ਰਸ਼ਾਸਨ, ਸਮੁੱਚੇ ਅਧਿਕਾਰੀ ਉਹ ਇਸ ਨਗਰ ਕੀਰਤਨ ਵਿੱਚ ਸ਼ਾਮਲ ਹੋਏ ਨੇ। ਸਾਰਿਆਂ ਨੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਲਿਆ। ਸਾਰੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਨਾਲ ਹੀ ਬੇਨਤੀ ਹੈ ਕਿ ਪੂਰੇ ਸ਼ਹਿਰ ਦੇ ਵਿੱਚ ਹਜੇ ਨਗਰ ਕੀਰਤਨ ਨਿਕਲਣਾ, ਸਾਰੀ ਸੰਗਤਾਂ ਆ ਕੇ ਜਿਹੜਾ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਣ ਤੇ 23, 24, 25 ਨੂੰ ਸ਼੍ਰੀ ਅਨੰਦਪੁਰ ਸਾਹਿਬ ਜਿਵੇਂ ਇਹ ਨਗਰ ਕੀਰਤਨ ਨੇ ਪਹੁੰਚਣਾ, ਉੱਥੇ ਵੀ ਜਾ ਕੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਣ। ਸ਼੍ਰੀ ਵਾਹਿਗੁਰੂ ਜੀ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਅੱਜ ਨਗਰ ਕੀਰਤਨ ਜਿਹੜਾ ਗੁਰਦਾਸਪੁਰ ਤੋਂ ਚੱਲਿਆ ਤਾਂ ਹੁਣ ਜਲੰਧਰ ਪਹੁੰਚਿਆ ਹੈਗਾ ਔਰ ਪੁਲਿਸ ਵੱਲੋਂ ਪ੍ਰਬੰਧ, ਪ੍ਰਸ਼ਾਸਨ ਵੱਲੋਂ ਪ੍ਰਬੰਧ ਕਿਹੋ ਜਿਹੇ ਰਹੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੇ ਜਿਹੜੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਗੁਰਦਾਸਪੁਰ ਤੋਂ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਤੱਕ ਜੋ ਨਗਰ ਕੀਰਤਨ ਆਰੰਭ ਕੀਤਾ ਗਿਆ ਸੀ, ਅੱਜ ਇਹ ਨਗਰ ਕੀਰਤਨ ਡੇਰਾ ਸੰਤਗੜ੍ਹ ਹਰਖੋਵਾਲ ਤੋਂ ਆਰੰਭ ਹੋ ਕੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਚਾਲੇ ਪਾ ਚੁੱਕਾ ਹੈ ਤੇ ਹਜ਼ਾਰਾਂ ਦੀ ਤਾਦਾਦ ਜਿਹੜੀਆਂ ਸੰਗਤਾਂ ਜਿਹੜੀਆਂ ਨਗਰ ਕੀਰਤਨ ਦੇ ਦਰਸ਼ਨ ਕਰਕੇ ਲਾਭ ਪ੍ਰਾਪਤ ਕਰ ਰਹੀਆਂ ਹਨ। ਦਾਸ ਇੱਥੋਂ ਦੇ ਜਲੰਧਰ ਦੇ ਜ਼ਿਲ੍ਹਾ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦੀ ਹੈ, ਜਿਨ੍ਹਾਂ ਨੇ ਬਹੁਤ ਸੋਹਣਾ ਜਿਹੜਾ ਵਾ ਪ੍ਰਬੰਧ ਕੀਤਾ, ਟ੍ਰੈਫਿਕ ਨੂੰ ਕੰਟਰੋਲ ਕੀਤਾ ਅਤੇ ਜਿਹੜਾ ਬਿਲਕੁਲ ਨਿਰਵਿਘਨ ਜਿਹੜਾ ਨਗਰ ਕੀਰਤਨ ਜਿਹੜਾ ਸ਼ਹਿਰ ਦੇ ਵਿੱਚ ਦੀ ਗੁਜ਼ਰਿਆ ਵਾ ਤੇ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਸਮਾਂ ਕੱਢ ਕੇ ਗੁਰੂ ਘਰ ਦਰਸ਼ਨ ਕਰਕੇ ਜਿਹੜੇ ਲਾਹਾ ਪ੍ਰਾਪਤ ਕਰ ਰਹੇ ਹਨ। ਦਾਸ ਸਮੂਹ ਸੰਗਤਾਂ ਨੂੰ ਬੇਨਤੀ ਕਰਦਾ ਹੈ, 23, 24, 25 ਨਵੰਬਰ ਨੂੰ ਜੋ ਮਹਾਰਾਜ ਦੇ ਸ਼ਹੀਦੀ ਸਮਾਗਮ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋ ਰਹੇ ਹਨ, ਆਪ ਸਰਬੱਤ ਸੰਗਤਾਂ ਸ੍ਰੀ ਅਨੰਦਪੁਰ ਸਾਹਿਬ ਸਮਾਗਮਾਂ ਵਿੱਚ ਹਾਜ਼ਰੀਆਂ ਭਰ ਕੇ ਜਿਹੜੀਆਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਅਖੀਰ ਵਿੱਚ ਫਿਰ ਜਲੰਧਰ ਦੇ ਜਿਹੜੇ ਜ਼ਿਲ੍ਹਾ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੂਰਾ ਨਗਰ ਕੀਰਤਨ ਦਾ ਦੇਖਿਆ ਜਾ ਰਿਹਾ ਪੂਰਾ।
ਜੀ, ਇਹ ਪਹਿਲਾਂ ਤਾਂ ਮੇਰੇ ਵੱਲੋਂ ਨਹੀਂ ਹੈ, ਇਹ ਸਮੁੱਚੀ ਸਾਧ ਸੰਗਤ ਵੱਲੋਂ ਆ। ਔਰ ਸਾਡੇ ਜਿਹੜੇ ਮਹਾਂਪੁਰਖ ਆ, ਜਿਹੜੇ ਨਗਰ ਕੀਰਤਨ ਨੂੰ ਇੱਥੇ ਜਲੰਧਰ 'ਚ ਲੈ ਕੇ ਆ ਰਹੇ ਆ, ਬਾਬਾ ਕਸ਼ਮੀਰਾ ਸਿੰਘ ਜੀ ਭੂਰੀ ਵਾਲੇ, ਇਹ ਉਹਨਾਂ ਮਹਾਂਪੁਰਖਾਂ ਦੀ ਨਜ਼ਰਸਾਨੀ 'ਚ ਆ ਰਿਹਾ। ਬਾਕੀ ਇਹ ਤਾਂ ਗੁਰੂ ਸਾਹਿਬ ਆਪ ਆ ਰਹੇ ਆ ਗੁਰੂ ਗ੍ਰੰਥ ਸਾਹਿਬ 'ਚ, ਤੇ ਅਸੀਂ ਤਾਂ ਸਭ ਸੇਵਕ ਆ। ਸਰਕਾਰ ਦਾ ਕੰਮ ਜਿਹੜਾ ਆ, ਉਹ ਸਫਾਈਆਂ ਕਰਾਉਣੀਆਂ, ਪ੍ਰਬੰਧ ਕਰਨੇ, ਦੇਖਣਾ ਵੀ ਕਿਸੇ ਸੜਕ ਤਾਂ ਨਹੀਂ ਖਰਾਬ ਹੈ ਤਾਂ ਠੀਕ ਕਰਾਵੇ, ਗੱਡੀਆਂ, ਮੋਟਰਾਂ, ਸਭ ਕੁਝ ਕੰਮ ਕਰਨਾ ਪ੍ਰਬੰਧਕ ਦਾ ਕੰਮ ਜਿਹੜਾ ਸਰਕਾਰ ਦਾ ਕੰਮ ਹੈ। ਲੇਕਿਨ ਇਹਦੀ ਨੁਮਾਇੰਦਗੀ ਕਰਨੀ, ਇਹਦੀ ਸਰਪ੍ਰਸਤੀ ਕਰਨੀ, ਉਹ ਗੁਰੂ ਸਾਹਿਬ ਆਪ ਕਰਦੇ ਆ। ਸੋ ਇਹ ਸਾਡਾ ਦੂਸਰਾ ਨਗਰ ਕੀਰਤਨ ਹੈ। ਪਹਿਲਾ ਨਗਰ ਕੀਰਤਨ ਸ਼੍ਰੀਨਗਰ ਤੋਂ ਆਰੰਭ ਹੋਇਆ ਸੀਗਾ 19 ਤਰੀਕ ਨੂੰ। ਉਹ ਸ਼੍ਰੀਨਗਰ ਤੋਂ ਜੰਮੂ, ਪਠਾਨਕੋਟ, ਹੁਸ਼ਿਆਰਪੁਰ ਤੋਂ ਹੁੰਦਾ ਹੋਇਆ 22 ਤਰੀਕ ਸ਼ਾਮੀਂ ਜਾਏਗਾ। ਔਰ ਇਹ ਦੂਸਰਾ, ਇਹਨੂੰ ਅਸੀਂ ਮਾਝਾ ਦੁਆਬਾ ਰੂਟ ਦਾ ਨਾਮ ਦਿੱਤਾ। ਇਹ ਕੁਝ ਹਿੱਸਾ ਮਾਝੇ ਦਾ ਔਰ ਕੁਝ ਹਿੱਸਾ ਦੁਆਬੇ ਦਾ। ਇਹ ਗੁਰਦਾਸਪੁਰ ਤੋਂ ਆਰੰਭ ਹੋ ਕੇ ਬਟਾਲਾ, ਬਾਬਾ ਬਕਾਲਾ ਸਾਹਿਬ, ਅੰਮ੍ਰਿਤਸਰ, ਤਰਨਤਾਰਨ, ਖਡੂਰ ਸਾਹਿਬ ਔਰ ਫਿਰ ਕਪੂਰਥਲਾ, ਗੋਇੰਦਵਾਲ ਸਾਹਿਬ, ਕਰਤਾਰਪੁਰ, ਜਲੰਧਰ ਅੱਜ ਹੁਣ ਪਹੁੰਚਿਆ। ਫਿਰ ਅਗਾਂਹ ਫਗਵਾੜਾ, ਬੰਗਿਆਂ ਔਰ ਫਿਰ ਨਵਾਂ ਸ਼ਹਿਰ ਤੇ ਫਿਰ ਨੂਰਪੁਰ ਬੇਦੀ ਵਿੱਚ ਹੁੰਦਾ ਹੋਇਆ ਅਨੰਦਪੁਰ ਸਾਹਿਬ ਜਾਏਗਾ। ਬਾਕੀ ਸਾਡੀ ਇਹ ਬਹੁਤ ਹਦਾਇਤ ਸੀਗੀ ਕਿ ਕਿਤਿਓਂ ਵੀ ਨਗਰ ਕੀਰਤਨ ਜਿਹੜਾ ਕਿਸੇ ਵੀ ਫਲਾਈਓਵਰ, ਕਿਸੇ ਵੀ ਬਾਈਪਾਸ ਤੇ ਨਹੀਂ ਜਾਏਗਾ, ਸਾਰੇ ਸ਼ਹਿਰ ਦੇ ਵਿੱਚੋਂ ਜਾਏਗਾ। ਹਰ ਸੜਕ ਦੇ ਉੱਤੇ ਹਰ ਜਿਹੜਾ ਵਿਅਕਤੀ ਆ, ਉਹ ਗੁਰੂ ਸਾਹਿਬ ਦਾ ਇੰਤਜ਼ਾਰ ਕਰਦਾ ਹੋਏਗਾ, ਉਹਨਾਂ ਦੀ ਸੇਵਾ 'ਚ ਹੋਏਗਾ। ਸੋ ਬਾਕੀ ਸੰਗਤਾਂ ਦਾ ਜਿਹੜਾ ਉਤਸ਼ਾਹ ਦੇਖ ਕੇ, ਜਿਹੜਾ ਨਗਰ ਕੀਰਤਨ, ਹਰ ਨਗਰ ਕੀਰਤਨ 3-3, 4-4 ਘੰਟੇ ਲੇਟ ਚੱਲ ਰਿਹਾ, ਉਹ ਖੁਸ਼ੀ ਦਾ ਕਾਰਨ ਆ ਵੀ ਸੰਗਤਾਂ ਇੰਨੀ ਵੱਡੀ ਤਾਦਾਦ 'ਚ ਆ ਰਹੀਆਂ, ਸੰਗਤਾਂ ਦਾ ਜਿਹੜਾ ਉਤਸ਼ਾਹ ਆ ਔਰ ਆਪਣੇ ਆਪ 'ਚ ਬਹੁਤ ਵੱਡਾ ਦਿਹਾੜਾ ਆ ਗੁਰੂ ਤੇਗ ਬਹਾਦਰ ਸਾਹਿਬ ਦਾ, ਜਿਹਦੀ ਦੁਨੀਆ 'ਚ ਕੋਈ ਉਦਾਹਰਨ ਨਹੀਂ ਮਿਲਦੀ। ਕੋਈ ਵਿਅਕਤੀ, ਹਰ ਵਿਅਕਤੀ ਜਿਹੜਾ ਆ ਆਪਣੀ ਸਾਰੀ ਜ਼ਿੰਦਗੀ ਆਪਣੀ ਜਾਨ ਨੂੰ ਬਚਾਉਣ ਲਈ ਆਪਣਾ ਸਭ ਕੁਝ ਕੁਰਬਾਨ ਕਰਦਾ, ਆਪਣੀ ਧਨ, ਦੌਲਤ, ਰਾਜ ਸੱਤਾ, ਸਮਾਜ, ਸਭ ਕੁਝ ਪ੍ਰਾਪਤੀਆਂ ਕੁਰਬਾਨ ਕਰਦਾ ਸਿਰਫ ਆਪਣੀ ਜ਼ਿੰਦਗੀ ਬਚਾਉਣ ਲਈ, ਜਿਹੜੀ ਕਿ ਅਣਮੁੱਲ ਹੁੰਦੀ ਆ। ਔਰ ਗੁਰੂ ਸਾਹਿਬ ਨੇ ਸਭ ਕੁਝ ਬਚਾਉਣ ਲਈ ਆਪਣੀ ਜ਼ਿੰਦਗੀ ਦਿੱਤੀ ਆ ਧਰਮ ਲਈ। ਸੋ ਐਸੀ ਜਿਹੜੀ ਵੱਡੀ ਉਦਾਹਰਨ ਹੈ, ਇਹ ਉਦਾਹਰਨ ਦਾ ਜਿਹੜਾ ਸ਼ਹਾਦਤ ਦਾ ਦਿਨ ਆ, ਇਹ ਆ ਰਿਹਾ। ਸੋ ਇਹ ਧਰਮ ਦੀਆਂ ਵਲਗਣਾਂ ਤੋਂ ਉੱਪਰ ਉੱਠ ਕੇ ਆ, ਹਰ ਵਿਅਕਤੀ ਦੇ ਲਈ ਆ, ਜ਼ੁਲਮ ਦੇ ਜ਼ਾਲਮ ਦੇ, ਜਿਹੜਾ ਜ਼ਾਲਮ ਦਾ ਜ਼ੁਲਮ ਆ, ਉਹਦੇ ਖਿਲਾਫ ਦੀ ਇਹ ਸ਼ਹਾਦਤ ਆ। ਸੋ ਅਸੀਂ ਸਾਰੇ ਸਮੂਹ ਸਾਡੇ ਸਿੰਘ ਸਭਾਵਾਂ ਵਾਲੇ ਅਸੀਂ ਨਤਮਸਤਕ ਹੋਣ ਲਈ ਆਏ ਆ ਕਿ ਸ਼ਹਿਰ 'ਚ ਗੁਰੂ ਸਾਹਿਬ ਆਪ ਆ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ।
ਅੱਜ ਨਗਰ ਕੀਰਤਨ ਗੁਰਦਾਸਪੁਰ ਤੋਂ ਚੱਲ ਕੇ ਜਲੰਧਰ ਪਹੁੰਚ ਰਿਹਾ ਹੈ, ਤਾਂ ਪ੍ਰਸ਼ਾਸਨ ਵੱਲੋਂ, ਇੰਤਜ਼ਾਮ, ਪਾਰਟੀ ਵੱਲੋਂ, ਸਰਕਾਰ ਵੱਲੋਂ ਕਿਹਾ ਜਾਂਦਾ?
ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ 350ਵੇਂ ਸ਼ਹੀਦੀ ਪੁਰਬ ਦੇ ਮੌਕੇ ਤੇ ਪੂਰੇ ਦੇਸ਼ ਵਿੱਚ ਬਹੁਤ ਸ਼ਰਧਾ ਵਾਲਾ ਤੇ ਬੜਾ ਧਾਰਮਿਕ, ਬੜਾ ਖੁਸ਼ੀ ਵਾਲਾ ਮਾਹੌਲ ਹੈ। ਇਸ ਖਿੱਤੇ ਦੀ ਰੱਖਿਆ ਲਈ, ਇਸ ਰੀਜਨ ਦੀ ਰੱਖਿਆ ਵਾਸਤੇ ਗੁਰੂ ਸਾਹਿਬਾਨ ਨੇ ਕੁਰਬਾਨੀ ਦਿੱਤੀ ਹੈ, ਸ਼ਹੀਦੀ ਦਿੱਤੀ ਹੈ। ਸਾਡੀ ਪਹਿਚਾਣ ਲਈ, ਸਾਡੀ ਹੋਂਦ ਲਈ, ਅਸਤਿਤਵ ਲਈ ਸਿੱਖ ਗੁਰੂ ਸਾਹਿਬਾਨਾਂ ਨੇ ਜੋ ਕੁਰਬਾਨੀਆਂ ਦਿੱਤੀਆਂ ਹੈ, ਉਹਨਾਂ ਦੀ ਮਿਸਾਲ ਪੂਰੀ ਦੁਨੀਆ 'ਚ ਕਿਤੇ ਨਹੀਂ ਮਿਲਦੀ। ਸੋ ਗੁਰੂ ਸਾਹਿਬ ਨੇ, ਗੁਰੂ ਤੇਗ ਬਹਾਦਰ ਮਹਾਰਾਜ ਨੇ ਜੋ ਸ਼ਹੀਦੀ ਦਿੱਤੀ, ਉਹ ਮਾਨਵਤਾ ਵਾਸਤੇ ਦਿੱਤੀ ਹੈ, ਇਨਸਾਨੀਅਤ ਵਾਸਤੇ ਦਿੱਤੀ ਹੈ। ਇਸ ਕਰਕੇ ਅਸੀਂ ਸਾਰੇ ਹੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਬਹੁਤ, ਮਤਲਬ ਉਹਨਾਂ ਦੇ ਪੈਰੋਕਾਰ ਹਾਂ, ਉਹਨਾਂ ਦੀ ਕੁਰਬਾਨੀ, ਉਹਨਾਂ ਦੀ ਸ਼ਹੀਦੀ ਨੂੰ ਨਤਮਸਤਕ ਹੁੰਦੇ ਹਾਂ, ਸਲਾਮ ਕਰਦੇ ਹਾਂ, ਨਮਸਕਾਰ ਕਰਦੇ ਹਾਂ। ਸੋ ਬਹੁਤ ਅੱਛੇ ਅਰੇਂਜਮੈਂਟ ਪੰਜਾਬ ਸਰਕਾਰ ਵੱਲੋਂ, ਸਿੱਖ ਜਥੇਬੰਦੀਆਂ ਵੱਲੋਂ ਤੇ ਸਿੰਘ ਸਭਾਵਾਂ ਵੱਲੋਂ ਕੀਤੇ ਗਏ। ਪੰਜਾਬ ਪੁਲਿਸ ਵੱਲੋਂ ਬਹੁਤ ਵਧੀਆ ਅੱਜ ਗਾਰਡ ਆਫ ਆਨਰ ਦਿੱਤਾ ਜਾਣਾ ਨਗਰ ਕੀਰਤਨ ਨੂੰ ਜਲੰਧਰ 'ਚ।
ਗੁਰਦੁਆਰਾ ਗੁਰੂ ਨਾਨਕ ਮਿਸ਼ਨ ਚੌਂਕ ਦੇ ਵਿੱਚ। ਤੇ ਪਹਿਲੀ ਵਾਰ ਹੋਣਾ ਕਿ ਪੰਜਾਬ ਪੁਲਿਸ ਗਾਰਡ ਆਫ ਆਨਰ ਨਗਰ ਕੀਰਤਨ ਨੂੰ ਦੇਣ ਜਾ ਰਹੀ ਹੈ। ਬਹੁਤ ਸੁੰਦਰ, ਬੜਾ ਖੂਬਸੂਰਤ ਮਾਹੌਲ ਹੈ ਜਲੰਧਰ 'ਚ। ਸੰਗਤ ਦਾ ਬਹੁਤ ਵੱਡਾ ਇਕੱਠ ਹੈ। ਕੱਲ੍ਹ ਰਾਤ ਵੀ 2:30 ਵਜੇ ਕਪੂਰਥਲੇ ਤੋਂ ਜਲੰਧਰ 'ਚ ਇਹ ਨਗਰ ਕੀਰਤਨ ਐਂਟਰ ਕੀਤਾ ਤੇ ਉਸ ਵੇਲੇ ਵੀ 2:30 ਵਜੇ ਵੀ ਰਾਤ ਸੰਗਤ ਦੇ ਅੰਦਰ ਬਹੁਤ ਚਾਅ ਸੀ, ਸ਼ਰਧਾ ਸੀ। ਸੋ ਇਹ ਸਮਰਪਣ, ਇਹ ਭਾਵਨਾ ਜਿਹੜੀ ਆ ਆਪਾਂ ਨੂੰ ਗੁਰੂ ਸਾਹਿਬਾਨਾਂ ਤੋਂ ਮਿਲਦੀ ਹੈ। ਸਾਰਿਆਂ ਨੂੰ ਬਹੁਤ ਬਹੁਤ ਇਸ ਮੌਕੇ ਤੇ ਪਹੁੰਚਣ ਤੇ ਧੰਨਵਾਦ, ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।